ਦੇਖੀਦਾ ਭਾਈ ਸਾਹਿਬ ਅਰਦਾਸ ਕਰ ਰਹੇ ਹੁੰਦੇ ਆ, ਮੇਰੇ ਵਰਗਾ ਆਪਣੀ ਮਸਤੀ ਵਿੱਚ ਆਇਆ, ਮੱਥਾ ਟੇਕਿਆ ਤੇ ਮੱਥਾ ਟੇਕ ਕੇ ਪਰਕਰਮਾ ਕਰਕੇ ਬਾਹਰ ਨਿਕਲ ਗਿਆ। ਮੈਂ ਕੀ ਲੈਣਾ ਅਰਦਾਸ ਤੋਂ, ਮੇਰਾ ਕੀ ਮਤਲਬ ਅਰਦਾਸ ਨਾਲ? ਉਹ ਤੇ ਭਾਈ ਸਾਹਿਬ ਕਰ ਰਹੇ ਆ ਤੇ ਜਿਹੜੇ ਖੜੇ ਇਹਨਾਂ ਵਾਸਤੇ, ਮੇਰੇ ਲਈ ਥੋੜ੍ਹੀ ਆ। ਨਹੀਂ, ਜਦੋਂ ਅਰਦਾਸ ਸ਼ੁਰੂ ਹੋ ਜਾਏ, ਜਦੋਂ ਦਰਵਾਜ਼ੇ ਤੱਕ ਅਸੀਂ ਆਏ ਆ ਤੇ ਸਾਡਾ ਫਰਜ਼ ਬਣਦਾ ਅਸੀਂ ਉੱਥੇ ਉੱਥੇ ਹੀ ਖਲੋ ਜਾਈਏ। ਨਹੀਂ ਖਲੋਂਦੇ ਤਾਂ ਹੀ ਤਾਂ ਰੱਸੀਆਂ ਲਾਉਣੀਆਂ ਪੈਂਦੀਆਂ। ਇਹ ਰੱਸੀ ਕਾਹਦੇ ਲਈ ਲਾਉਣੀ ਸ਼ੁਰੂ ਕੀਤੀ? ਲੋੜ ਤਾਂ ਨਹੀਂ ਸੀ ਕੋਈ, ਇਹ ਮਰਿਆਦਾ ਥੋੜ੍ਹੀ ਹੈ ਵੀ ਜਦੋਂ ਅਰਦਾਸ ਹੋਵੇ ਤੇ ਦੋ ਸੱਜਣ ਖੜ੍ਹ ਕੇ ਰੱਸੀ ਲੈ ਕੇ ਖਲੋ ਜਾਣ। ਕਿਉਂ? ਕਿਉਂਕਿ ਅਸੀਂ ਭੁੱਲ ਜਾਂਦੇ ਹਾਂ ਵੀ ਅਰਦਾਸ ਸ਼ੁਰੂ ਹੋ ਗਈ ਹੈ। ਤੇ ਅਰਦਾਸ ਵਿੱਚ ਸੁਚੇਤ ਹੋਣਾ, ਸਾਵਧਾਨ ਹੋਣਾ ਸਾਡੇ ਲਈ ਬਹੁਤ ਜ਼ਰੂਰੀ ਹੈ। ਅਸੀਂ ਭੁੱਲ ਜਾਂਦੇ ਹਾਂ, ਆਪਣੀ ਮਸਤੀ 'ਚ ਤੁਰੇ ਆਉਂਦੇ ਹਾਂ। ਫਿਰ ਦੇਖਿਆ ਗੁਰੂ ਕੇ ਸਿੱਖਾਂ ਨੇ ਵੀ ਨਹੀਂ, ਇੱਦਾਂ ਗੱਲ ਨਹੀਂ ਬਣਨੀ, ਉੱਥੇ ਰੱਸੀ ਲਾ ਕੇ ਖਲੋਣਾ ਪੈਂਦਾ ਵੀ ਭਾਈ ਕਮ ਸੇ ਕਮ 2-4 ਮਿੰਟ ਖਲੋ ਜਾਓ, ਕਿਉਂਕਿ ਅਰਦਾਸ ਹੋ ਰਹੀ ਹੈ। ਤੇ ਦੂਸਰੀ ਬੇਨਤੀ ਕੀਤੀ ਸੀ, ਜਦੋਂ ਹੁਕਮ ਗੁਰੂ ਸਾਹਿਬ ਜੀ ਦਾ ਸ਼ੁਰੂ ਹੋ ਜਾਏ ਨਾ ਹੁਕਮ, ਉਦੋਂ ਵੀ ਜਿੱਥੇ ਹਾਂ ਅਸੀਂ ਬੈਠ ਜਾਈਏ। ਤੇ ਹੁਕਮ ਤੇ ਵੀ ਇਹੀ ਦੇਖਣ ਨੂੰ ਮਿਲਦਾ ਹੈ, ਹੁਕਮ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਭਾਈ ਸਾਹਿਬ ਜੀ ਸ਼ੁਰੂ ਕਰਦੇ ਆ, ਮੇਰੇ ਵਰਗਾ ਮਸਤੀ 'ਚ ਆਇਆ, ਮੱਥਾ ਟੇਕਿਆ ਤੇ ਉਹ ਗਿਆ, ਮੈਂ ਕੀ ਲੈਣਾ ਗੁਰੂ ਦੇ ਹੁਕਮ ਤੋਂ। ਇਹਦਾ ਮਤਲਬ ਉਹ ਇਹੀ ਕਹਿ ਰਿਹਾ ਨਾ, ਜਿਹੜਾ ਆਇਆ ਮੱਥਾ ਟੇਕਿਆ ਨਿਕਲ ਗਿਆ, ਉਹਨੂੰ ਉਹ ਇਹ ਕਹਿ ਰਿਹਾ ਕਿ ਮੈਂ ਕੀ ਲੈਣਾ ਗੁਰੂ ਦੇ ਹੁਕਮ ਤੋਂ, ਇਹ ਮੇਰੇ ਵਾਸਤੇ ਥੋੜ੍ਹੀ ਆ, ਆ ਜਿਹੜੇ ਬੈਠੇ ਹੋਣਗੇ ਇਹਨਾਂ ਵਾਸਤੇ ਹੈ। ਇਸ ਤਰ੍ਹਾਂ ਮਹਿਸੂਸ ਹੁੰਦਾ ਹੈ। ਜਿੱਥੇ ਵੀ ਅਸੀਂ ਪਹੁੰਚ ਗਏ ਹਾਂ ਗੁਰੂ ਸਾਹਿਬ ਦੇ ਦਰਵਾਜ਼ੇ ਤੱਕ, ਜਿੱਥੇ ਵੀ ਹਾਂ ਉੱਥੇ ਹੀ ਬੈਠ ਜਾਓ। ਗੁਰੂ ਸਾਹਿਬ ਜੀ ਦਾ ਹੁਕਮ ਜਦੋਂ ਸੰਪੂਰਨ ਹੋ ਜਾਏ ਫਿਰ ਆਓ ਤੇ ਆ ਕੇ ਆਪਣਾ ਮੱਥਾ ਟੇਕੋ, ਨਮਸਕਾਰ ਕਰੋ। ਇਹ ਦੋ ਗੱਲਾਂ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ, ਅਰਦਾਸ ਵਿੱਚ ਤੇ ਗੁਰੂ ਸਾਹਿਬ ਜੀ ਦੇ ਹੁਕਮ ਦੇ ਵਿੱਚ। ਸਤਿਗੁਰੂ ਪਾਤਸ਼ਾਹ ਜੀ ਮਿਹਰ ਕਰਨ।